ਆਹ ਤੇ ਬਾਬੇ ਵਾਲੇ ਹਨਾ। ਕਿੱਥੇ ਆ?
ਹਾਂ ਤੇ ਲਿਆ।
ਕਿੱਥੇ ਲਾਈ ਓਏ?
ਆਹੋ, ਇੱਧਰ ਇੱਧਰ ਗੱਡੀ ਜਗ੍ਹਾ ਵਿਹਲੀ ਆ।
ਹੈਗੀ ਆ।
ਆਹੋ, ਸਿੱਧੇ ਜਾਣ ਦੇ।
ਮੰਡੀ ਵੀ ਇੱਧਰ ਹੀ ਜਾਈਦਾ ਵਾ।
ਮੰਡੀ ਇੱਧਰ। ਹਾਂਜੀ, ਤੇ ਆਪਣਾ ਭਾਈ ਉਸਤਾਦ ਜੀ ਆ ਗਏ ਆਪਣੇ, ਉਹ ਖਲੋਤੇ।
ਉਹਨੂੰ ਕੌਣ ਆ ਤੇ ਉੱਤੇ ਅਲੀਸ਼ਾ ਵੀ ਗਾ ਵਾ।
ਡੀਜੇ ਲੂਜੇ ਨਹੀਂ ਸਾਰੇ ਉਧਰ।
ਸਾਲੇ ਪਾਉਣੇ ਇਕੱਠੇ ਦੀ ਭੈਣ ਕਰੀ ਇਹਨੂੰ ਬਾਹਰ ਇਹਨੂੰ ਵੇਚਿਆ ਵੀ ਪਾਇਆ ਪਰਨਾ ਕਿੱਡਾ ਨੂੰ। ਇਹਨੂੰ ਧੱਸਦੇ ਸਾਲੇ ਦੇ ਚਪੇੜਾਂ ਮਾਰਦੇ ਤੇ ਇਹਦੇ ਇਹਦੀ ਮਾਂ ਨੂੰ ਬਹਿ ਵਿੱਚ ਇਹ ਬਾਹਰ ਬਾਹਰ ਇਹਨੂੰ ਫੜ ਕੇ ਬਾਹਰ ਇਹਨੂੰ ਫੜ ਕੇ ਬਾਹਰ ਇਹਨੂੰ ਫੜ ਕੇ ਬਾਹਰ ਇਹਨੂੰ।
ਆ ਬਹਿ ਬਹਿ ਲੈ।
ਗੱਡੀ ਬਹਿ ਦੀ ਗੱਡੀ ਬਹਿ ਕਰਦੇ ਤੇਰੇ ਨਾਲ ਗੱਲ।
ਤੈਨੂੰ ਦੱਸ ਆਂਦਾ ਸੀ ਝੂਠ ਮਾਰਦੇ ਤੁਸੀਂ।
ਇਹ ਕਰਦੇ ਦੀ ਭੈਣ ਗੜੀ ਇਹ ਕੁੱਤਾ ਬੜਾ ਕੁੜੀ ਦਾ ਝੂਠ ਬੜੇ ਮਾਰਦਾ ਏ।
ਆ ਜਾ ਵੇਲਾ।
ਬਾਹਰੇ ਝੂਠ ਮਾਰਦਾ ਏ।
ਅੱਛੇ ਕਿੰਨੇ ਫੜ ਲਈ?
ਹਲੋ ਕੜੀ ਦਾ ਬੇੜਾ ਕਰਕੇ ਆ ਪਿਆ ਆ ਬੰਦੇ ਦਾ ਤੇ ਆ ਵਿੱਚ ਬੈਠਾ ੜਾ।
ਕੌਣ? ਇਹਨੂੰ ਮੈਂ ਕਿਹਨੂੰ ਪਾਉਣੀ ਲੋਕੇਸ਼ਨ?
ਕੀ ਜਾਣਾ?
ਹਾਂ, ਪਾਤੀ ਆ।
ਆ ਪ੍ਰੇਮੇ ਨੂੰ ਫੜਾ ਇੱਕ ਯਾਰ।
ਚੱਲ ਆਇਆ।
ਲੈ ਨਕਲੀ।
ਕਿਉਂ?
ਤੇ ਆ ਫੜ ਖਾਲਾ ਇੱਕ।
ਉਹ ਕਿੱਥੇ ਲਾ- ਕਿੱਥੇ ਲਾਈ?
ਉਹ ਅੱਗੇ ਜਾਂਦੇ, ਅੱਗੇ ਜਗ੍ਹਾ ਵਿਹਲੀ।
ਮੈਂ ਪ੍ਰੇਮਾ ਲੈ ਕੇ ਆਇਆ ਗੱਡੀ। ਉਹ ਨਾ ਉੱਤੋਂ ਦੀ ਘੁੰਮਿਆ ਹਰਾ। ਉਹਨਾਂ ਗੱਲ ਕਰ, ਇਹਨਾਂ ਗੱਲ ਕਰ ਇਹਦੀ ਆਏ।
ਆ ਹਾਂ ਜਗਰਾਜ,
ਆਵੇ ਲੱਗੀਆਂ ਗੱਡੀਆਂ ਆਪਣੀਆਂ।
ਤੈਨੂੰ ਹਾਲੇ ਯਕੀਨ ਨਹੀਂ ਪਤਾ ਲੱਗਾ ਕਿੱਥੇ ਆ?
ਜਗ੍ਹਾ ਹੈਗੀ ਵਿੱਚ ਕਿ ਨਹੀਂ?
ਆਹੋ ਵੇ, ਇੱਥੇ ਜਗ੍ਹਾ ਹੋਣੀ ਆ, ਜਗ੍ਹਾ ਬਣਾ ਲਾ ਗੱਡੀਆਂ।
ਕਿੱਥੇ ਆ?
ਹੋਣੀ ਲਾਲਿਆ ਕਿੱਥੇ ਹੋਣਾ ਫੇਰ ਆਖਣ ਪਛਾਣ ਹੋਣਾ।
ਜਗ੍ਹਾ ਵੇਚ ਕੇ ਗੱਡੀ ਲਈ ਅਸੀਂ, ਸਾਲਾ ਆਂਦਾ ਜਗ੍ਹਾ ਹੈਗੀ ਆ।
ਇੱਥੇ ਨਾ ਲਾ ਦਈਏ, ਇੱਥੇ ਲਾ ਦਾਂ ਵਿੱਚ।
ਜਾਂਦੇ ਜਾਂ- ਇੱਥੇ ਨਹੀਂ ਲੱਗਣੀ, ਜਾਂਦੇ ਹੈਗੀ ਜਗ੍ਹਾ,
ਨਹੀਂ ਲੱਗਣੀ।
ਕਿਉਂ ਓਏ? ਉਹ ਲੁਕਲਾ ਆ ਵਿਚਕਾਰ ਲੈਣਾ ਆ ਦੱਲਾ ਬੜਾ ਗੰਦਾ, ਫੋਨ ਨਹੀਂ ਚੁੱਕਦਾ ਬਾਅਦ ਚ।
ਜਾਂਦੇ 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 ਆਹ ਗੱਡੀ ਲੱਗੀ।
ਉਹ ਨਾ ਮੈਂ ਚੌਦਾਂ ਵਾਰ ਗਿਆ।
ਇਹ- ਇਹਨੂੰ ਸਾਲੇ ਨੂੰ ਪੁੱਛ ਇਹਨੂੰ ਹੁਣੇ ਨੇਰੀ ਨੂੰ ਫੋਨ ਵਾਲਾ ਭੈਣ ਚ ਹਜ਼ਾਰ ਚ ਸਾਲਾ ਤੁਰਿਆ ਫਿਰਦਾ ਫੁੱਦੀ ਦਾ। ਮੁੜ ਕਹਿੰਦਾ ਮੈਨੂੰ।
ਆਹ ਅੱਗੇ ਲਾ ਦੇ ਟਰਾਲੀ।